ਮਨ ਨੂੰ ਕਾਬੂ ਕਰਨਾ ਆਸਾਨ ਨਹੀਂ ਹੁੰਦਾ। ਹਰ ਇਨਸਾਨ ਦਾ ਮਨ ਭਟਕਦਾ ਹੈ। ਇਹ ਇੱਕ ਕੁਦਰਤੀ ਗੁਣ ਹੈ ਜੋ ਮਨੁੱਖੀ ਚਿੱਤ ਨਾਲ ਜੁੜਿਆ ਹੋਇਆ ਹੈ। ਜਿਸ ਤਰ੍ਹਾਂ ਹਵਾ ਹਮੇਸ਼ਾ ਵਗਦੀ ਹੈ, ਮਨ ਦੇ ਵਿਚਾਰ ਵੀ ਹਮੇਸ਼ਾ ਵਗਦੇ ਰਹਿੰਦੇ ਹਨ। ਕਈ ਵਾਰ ਇਹ ਵਿਚਾਰ ਵਧੇਰੇ ਸਕਾਰਾਤਮਕ ਹੁੰਦੇ ਹਨ, ਪਰ ਕਈ ਵਾਰ ਇਹ ਨਕਾਰਾਤਮਕ ਅਤੇ ਭਰਮਾਉਣ ਵਾਲੇ ਵੀ ਹੋ ਸਕਦੇ ਹਨ। ਅਜਿਹੇ ਸਥਿਤੀਆਂ ਵਿੱਚ ਮਨ ਨੂੰ ਕਾਬੂ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਮਨ ਦੇ ਅਸਥਿਰ ਹੋਣ ਦੇ ਕਈ ਕਾਰਨ ਹਨ। ਤਣਾਅ, ਇਹ ਸਭ ਤੋਂ ਮੁੱਖ ਕਾਰਨ ਹੈ। ਜਦੋਂ ਅਸੀਂ ਤਣਾਅ ਵਿੱਚ ਹੁੰਦੇ ਹਾਂ ਤਾਂ ਸਾਡੇ ਮਨ ਵਿੱਚ ਫਿਜ਼ੂਲ ਦੇ ਵਿਚਾਰ ਆਉਂਦੇ ਹਨ ਜੋ ਸਾਨੂੰ ਭਰਮਾਉਂਦੇ ਹਨ। ਅਣਚਾਹੀਆਂ ਇੱਛਾਵਾਂ, ਅਸੀਂ ਕਈ ਵਾਰ ਅਜਿਹੀਆਂ ਚੀਜ਼ਾਂ ਚਾਹੁੰਦੇ ਹਾਂ ਜੋ ਸਾਡੇ ਲਈ ਸਹੀ ਨਹੀਂ ਹੁੰਦੀਆਂ। ਇਹ ਅਣਚਾਹੀਆਂ ਇੱਛਾਵਾਂ ਸਾਡੇ ਮਨ ਨੂੰ ਪਰੇਸ਼ਾਨ ਕਰ ਦਿੰਦੀਆਂ ਹਨ। ਅਨੁਭਵਾਂ ਦਾ ਅਸਰ, ਅਸੀਂ ਜੋ ਵੀ ਅਨੁਭਵ ਕਰਦੇ ਹਾਂ, ਉਹ ਸਾਡੇ ਮਨ ਤੇ ਗਹਿਰਾ ਪ੍ਰਭਾਵ ਪਾਉਂਦੇ ਹਨ। ਚੰਗੇ ਅਨੁਭਵ ਸਾਡੇ ਮਨ ਨੂੰ ਸ਼ਾਂਤ ਰੱਖਦੇ ਹਨ, ਪਰ ਨਕਾਰਾਤਮਕ ਅਨੁਭਵ ਸਾਡੇ ਵਿਚਾਰਾਂ ਨੂੰ ਅਸਥਿਰ ਕਰ ਦਿੰਦੇ ਹਨ। ਮਨ ਨੂੰ ਕਾਬੂ ਕਰਨ ਦੇ ਤਰੀਕੇ। ਕੁਝ ਤਰੀਕੇ ਹਨ ਜੋ ਸਾਨੂੰ ਮਨ ਨੂੰ ਕਾਬੂ ਕਰਨ ਵਿੱਚ ਮਦਦਗਾਰ ਸਾਬਿਤ ਹੋ ਸਕਦੇ ਹਨ। ਸਿਹਤਮੰਦ ਜੀਵਨ ਸ਼ੈਲੀ। ਸਰੀਰਕ ਸਿਹਤ ਦਾ ਮਨ ਦੇ ਨਾਲ ਗਹਿਰਾ ਸੰਬੰਧ ਹੈ। ਜੇ ਸਾਡਾ ਸਰੀਰ ਸਿਹਤਮੰਦ ਨਹੀਂ ਹੈ, ਤਾਂ ਸਾਡਾ ਮਨ ਵੀ ਅਸਥਿਰ ਹੋਵੇਗਾ। ਸਿਹਤਮੰਦ ਜੀਵਨ ਸ਼ੈਲੀ ਅਪਣਾਉਣ ਨਾਲ ਅਸੀਂ ਮਨ ਨੂੰ ਸ਼ਕਤੀਸ਼ਾਲੀ ਅਤੇ ਸਥਿਰ ਰੱਖ ਸਕਦੇ। ਖੁਰਾਕ ਅਤੇ ਕਸਰਤ। ਸਹੀ ਖੁਰਾਕ ਖਾਓ, ਫਲਾਂ ਅਤੇ ਸਬਜ਼ੀਆਂ ਨਾਲ ਭਰਪੂਰ। ਹਰ ਰੋਜ਼ ਹਲਕੀ ਫੁਲਕੀ ਕਸਰਤ ਕਰੋ। ਇਹ ਸਾਰੇ ਤੱਤ ਮਨ ਨੂੰ ਕੇਂਦਰਿਤ ਕਰਨ ਵਿੱਚ ਸਹਾਇਕ ਹਨ। ਨੀਂਦ। ਨੀਂਦ ਵੀ ਬਹੁਤ ਜ਼ਰੂਰੀ ਹੈ। ਸਰੀਰ ਨੂੰ ਪੂਰੀ ਆਰਾਮ ਦੀ ਲੋੜ ਹੁੰਦੀ ਹੈ। ਜਦੋਂ ਅਸੀਂ ਸਹੀ ਤਰ੍ਹਾਂ ਸੌਂਦੇ ਹਾਂ ਤਾਂ ਮਨ ਵੀ ਸਥਿਰ ਹੁੰਦਾ ਹੈ। ਰੋਜ਼ਾਨਾ 7-8 ਘੰਟੇ ਦੀ ਨੀਂਦ ਲੋੜੀਂਦੀ ਹੈ। ਧਿਆਨ। ਧਿਆਨ ਨੂੰ ਮਨ ਦੀ ਸਭ ਤੋਂ ਮਹੱਤਵਪੂਰਨ ਸਾਧਨਾ ਮੰਨਿਆ ਜਾਂਦਾ ਹੈ। ਇਸ ਤੋਂ ਮਨ ਨੂੰ ਆਰਾਮ ਮਿਲਦਾ ਹੈ। ਧਿਆਨ ਕਰਨ ਨਾਲ ਸਾਡੇ ਵਿਚਾਰਾਂ ਦਾ ਹੌਲੀ-ਹੌਲੀ ਹਲਕਾ ਹੋਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਅਸੀਂ ਆਪਣਾ ਧਿਆਨ ਸਾਂਸਾਂ ਤੇ ਲਗਾਉਂਦੇ ਹਾਂ, ਤਾਂ ਸਾਡੇ ਮਨ ਦੇ ਸਾਰੇ ਨਕਾਰਾਤਮਕ ਵਿਚਾਰ ਹੌਲੀ-ਹੌਲੀ ਖਤਮ ਹੋ ਜਾਂਦੇ ਹਨ। ਧਿਆਨ ਸਾਨੂੰ ਸਵੈ ਚੇਤਨਾ ਦੇ ਰਾਹ ਤੇ ਲੈ ਜਾਂਦਾ ਹੈ, ਜਿਸ ਨਾਲ ਅਸੀਂ ਆਪਣੇ ਅੰਦਰਲੇ ਸੱਚ ਨਾਲ ਜੁੜ ਸਕਦੇ ਹਾਂ। ਕਿਵੇਂ ਸ਼ੁਰੂ ਕਰੀਏ? ਸ਼ੁਰੂ ਕਰਨ ਲਈ ਸਿਰਫ 15 ਮਿੰਟ ਰੋਜ਼ਾਨਾ ਬੈਠੋ ਅਤੇ ਆਪਣੀਆਂ ਸਾਂਸਾਂ ਤੇ ਧਿਆਨ ਦਿਓ। ਸਿਰਫ ਆਪਣੇ ਆਉਣ ਅਤੇ ਜਾਣ ਵਾਲੀ ਸਾਂਸ ਨੂੰ ਮਹਿਸੂਸ ਕਰੋ। ਜਿਵੇਂ-ਜਿਵੇਂ ਤੁਸੀਂ ਅਭਿਆਸ ਕਰਦੇ ਜਾਵੋਗੇ, ਮਨ ਸ਼ਾਂਤ ਹੁੰਦਾ ਜਾਵੇਗਾ। ਸਮੇਂ ਦਾ ਪ੍ਰਬੰਧਨ। ਸਮੇਂ ਦਾ ਸਹੀ ਪ੍ਰਬੰਧਨ ਮਨ ਨੂੰ ਕੇਂਦਰਿਤ ਕਰਨ ਵਿੱਚ ਬਹੁਤ ਮਦਦਗਾਰ ਹੁੰਦਾ ਹੈ। ਜਦੋਂ ਅਸੀਂ ਆਪਣੇ ਕੰਮ ਅਤੇ ਸਾਮਾਨ ਨੂੰ ਵਿਅਕਤੀਗਤ ਤੌਰ ਤੇ ਯੋਜਨਾ ਦੇ ਨਾਲ ਕਰਦੇ ਹਾਂ, ਤਾਂ ਇਹ ਸਾਨੂੰ ਮਨ ਦੀ ਅਸਥਿਰਤਾ ਤੋਂ ਬਚਾਉਂਦਾ ਹੈ। ਹਰ ਸਵੇਰ ਆਪਣੇ ਦਿਨ ਦਾ ਪ੍ਰੋਗਰਾਮ ਬਣਾਓ। ਇਹ ਤੈਅ ਕਰੋ ਕਿ ਕਿਹੜੇ ਕੰਮ ਮਹੱਤਵਪੂਰਨ ਹਨ, ਨਕਾਰਾਤਮਕ ਵਿਚਾਰਾਂ ਤੇ ਨਿਯੰਤਰਣ। ਨਕਾਰਾਤਮਕ ਵਿਚਾਰਾਂ ਨੂੰ ਕਾਬੂ ਕਰਨਾ ਸਭ ਤੋਂ ਮੁਸ਼ਕਲ ਕੰਮ ਹੁੰਦਾ ਹੈ। ਜਦੋਂ ਵੀ ਅਸਫਲਤਾ ਜਾਂ ਕੋਈ ਮੁਸੀਬਤ ਆਉਂਦੀ ਹੈ, ਤਾਂ ਸਾਡੇ ਮਨ ਵਿੱਚ ਨਕਾਰਾਤਮਕਤਾ ਆਉਂਦੀ ਹੈ। ਇਸ ਨਕਾਰਾਤਮਕਤਾ ਨੂੰ ਸਮਝਣਾ ਅਤੇ ਉਸ ਨੂੰ ਕਾਬੂ ਕਰਨਾ ਬਹੁਤ ਜ਼ਰੂਰੀ ਹੈ। ਹਰ ਸ਼ਾਮ 5-10 ਮਿੰਟ ਬੈਠੋ ਅਤੇ ਸੋਚੋ ਕਿ ਕਿਹੜੇ ਵਿਚਾਰ ਤੁਹਾਨੂੰ ਘੇਰ ਰਹੇ ਹਨ। ਜਦੋਂ ਤੁਸੀਂ ਇਹਨਾਂ ਵਿਚਾਰਾਂ ਨੂੰ ਸਮਝਣ ਲੱਗ ਜਾਵੋਗੇ, ਤਾਂ ਤੁਸੀਂ ਉਹਨਾਂ ਨੂੰ ਕਾਬੂ ਕਰਨ ਦੇ ਯੋਗ ਹੋ ਜਾਵੋਗੇ। ਸਕਾਰਾਤਮਕ ਵਿਚਾਰਾਂ ਦੀ ਵਰਤੋਂ। ਜਦੋਂ ਵੀ ਕੋਈ ਨਕਾਰਾਤਮਕ ਵਿਚਾਰ ਆਏ, ਉਸੇ ਸਮੇਂ ਉਸ ਨੂੰ ਇੱਕ ਸਕਾਰਾਤਮਕ ਵਿਚਾਰ ਨਾਲ ਬਦਲ ਦਿਓ। ਮਿਸਾਲ ਦੇ ਤੌਰ ਤੇ, ਜੇ ਤੁਸੀਂ ਸੋਚ ਰਹੇ ਹੋ ਕਿ ਮੈਂ ਇਹ ਕੰਮ ਨਹੀਂ ਕਰ ਸਕਦਾ, ਉਸ ਨੂੰ ਬਦਲ ਕੇ ਮੈਂ ਪੂਰੀ ਕੋਸ਼ਿਸ਼ ਕਰਾਂਗਾ ਬਣਾ ਦਿਓ। ਵਧੀਆ ਸੰਗਤ। ਸੰਗਤ ਦਾ ਮਨ ਤੇ ਬਹੁਤ ਪ੍ਰਭਾਵ ਪੈਂਦਾ ਹੈ। ਜੇ ਅਸੀਂ ਸੱਚੇ, ਸਮਰਪਿਤ ਅਤੇ ਆਦਰਸ਼ ਲੋਕਾਂ ਨਾਲ ਰਹਿੰਦੇ ਹਾਂ, ਤਾਂ ਸਾਨੂੰ ਮਨ ਨੂੰ ਕਾਬੂ ਕਰਨ ਦੀ ਪ੍ਰੇਰਣਾ ਮਿਲਦੀ ਹੈ। ਸਹੀ ਲੋਕਾਂ ਨਾਲ ਰਹਿਣਾ। ਉਹਨਾਂ ਲੋਕਾਂ ਨਾਲ ਸੰਪਰਕ ਵਿੱਚ ਰਹੋ ਜੋ ਤੰਦਰੁਸਤ ਵਿਚਾਰਾਂ ਨੂੰ ਪ੍ਰਸਾਰਿਤ ਕਰਦੇ ਹਨ। ਜਦੋਂ ਤੁਸੀਂ ਵਧੇਰੇ ਚੰਗੀ ਸੰਗਤ ਵਿੱਚ ਰਹੋਗੇ, ਤਾਂ ਤੁਹਾਡਾ ਮਨ ਆਤਮਿਕ ਤੌਰ ਤੇ ਮਜ਼ਬੂਤ ਹੋਵੇਗਾ। ਹਰ ਸਿੱਖਣ ਵਾਲੇ ਅਨੁਭਵ ਨੂੰ ਅਪਣਾਓ। ਅਜਿਹੇ ਲੋਕਾਂ ਨਾਲ ਗੱਲਬਾਤ ਕਰੋ ਜਿਨ੍ਹਾਂ ਨੇ ਆਪਣੇ ਜੀਵਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਅਤੇ ਉਹਨਾਂ ਤੋਂ ਸਿੱਖੋ ਕਿ ਕਿਵੇਂ ਉਹਨਾਂ ਨੇ ਆਪਣੇ ਮਨ ਨੂੰ ਕਾਬੂ ਕੀਤਾ ਹੈ। ਆਪਣੇ ਉੱਤੇ ਵਿਸ਼ਵਾਸ ਰੱਖਣਾ ਸਭ ਤੋਂ ਵੱਡਾ ਹਥਿਆਰ ਹੈ ਜੋ ਮਨ ਨੂੰ ਕਾਬੂ ਕਰਨ ਵਿੱਚ ਸਹਾਇਕ ਹੈ। ਜਦੋਂ ਅਸੀਂ ਆਪਣੀ ਸ਼ਕਤੀਆਂ ਅਤੇ ਯੋਗਤਾਵਾਂ ਤੇ ਵਿਸ਼ਵਾਸ ਕਰਦੇ ਹਾਂ, ਤਾਂ ਮਨ ਬਹੁਤ ਸ਼ਾਂਤ ਹੋ ਜਾਂਦਾ ਹੈ। ਆਪਣੀਆਂ ਯੋਗਤਾਵਾਂ ਨੂੰ ਪਛਾਣਨਾ। ਹਰ ਰੋਜ਼ ਆਪਣੀਆਂ ਤਾਕਤਾਂ ਅਤੇ ਕਮਜ਼ੋਰੀਆਂ ਦਾ ਸਵੈ ਵਿਸ਼ਲੇਸ਼ਣ ਕਰੋ। ਇਹ ਸਮਝੋ ਕਿ ਤੁਸੀਂ ਕਿਹੜੇ ਖੇਤਰਾਂ ਵਿੱਚ ਮਜ਼ਬੂਤ ਹੋ ਅਤੇ ਕਿਹੜੇ ਖੇਤਰਾਂ ਵਿੱਚ ਸੁਧਾਰ ਦੀ ਲੋੜ ਹੈ। ਆਪਣੇ ਉੱਤੇ ਯਕੀਨ। ਹਰ ਸਵੇਰ ਆਪਣੇ ਆਪ ਨਾਲ ਵਾਅਦਾ ਕਰੋ ਕਿ ਤੁਸੀਂ ਆਪਣੇ ਮਨ ਨੂੰ ਕਾਬੂ ਵਿੱਚ ਰੱਖਣ ਲਈ ਹਰ ਕੋਸ਼ਿਸ਼ ਕਰੋਗੇ। ਯਕੀਨ ਕਰੋ ਕਿ ਸਫਲਤਾ ਇੱਕ ਦਿਨ ਜ਼ਰੂਰ ਮਿਲੇਗੀ। ਮਨ ਨੂੰ ਕਾਬੂ ਕਰਨ ਲਈ ਇਹ ਸਾਰੇ ਤਰੀਕੇ ਵਧੇਰੇ ਪ੍ਰਭਾਵਸ਼ਾਲੀ ਹਨ। ਸਫਲਤਾ ਤਦ ਹੀ ਮਿਲਦੀ ਹੈ ਜਦੋਂ ਅਸੀਂ ਨਿਰੰਤਰ ਸਵੈ ਚਿੰਤਨ ਅਤੇ ਸਵੈ ਸਮਰਪਣ ਨਾਲ ਇਸ ਰਾਹ ਤੇ ਅੱਗੇ ਵਧਦੇ ਹਾਂ। ਅੰਤ ਵਿੱਚ ਦੋਸਤੋ, ਸਾਡਾ ਮਨ ਸਾਡੇ ਸਭ ਤੋਂ ਵੱਡੇ ਦੋਸਤ ਵਾਂਗ ਹੈ। ਜੇਕਰ ਅਸੀਂ ਇਸ ਨੂੰ ਸਹੀ ਤਰ੍ਹਾਂ ਸਮਝੀਏ ਤੇ ਕਾਬੂ ਵਿੱਚ ਰੱਖੀਏ। ਮਨ ਦੇ ਵਿਚਾਰਾਂ ਨੂੰ ਸ਼ਾਂਤ ਕਰਨ ਲਈ ਸਬਰ ਆਵਸ਼ਕ ਹੈ। ਦਿਨ ਚਾਹੇ ਕਿਹੋ ਜਿਹਾ ਵੀ ਹੋਵੇ, ਜੇ ਮਨ ਕਾਬੂ ਵਿੱਚ ਹੈ, ਸਫਲਤਾ ਨਿਸ਼ਚਿਤ ਹੈ। ਮਨੁੱਖਤਾ ਦੀ ਸਭ ਤੋਂ ਵੱਡੀ ਜਿੱਤ ਆਪਣੇ ਮਨ ਨੂੰ ਜਿੱਤਣਾ ਹੈ। ਆਪਣੇ ਮਨ ਨੂੰ ਕਾਬੂ ਵਿੱਚ ਰੱਖਣ ਨਾਲ ਹੀ ਅਸੀਂ ਸਾਰੇ ਸੰਸਾਰ ਨੂੰ ਆਪਣੇ ਅੰਦਰ ਮਹਿਸੂਸ ਕਰ ਸਕਦੇ ਹਾਂ। ਯਾਦ ਰੱਖੋ, ਮਨ ਸਿਰਫ ਤਬ ਹੀ ਸੰਤੁਸ਼ਟ ਹੁੰਦਾ ਹੈ ਜਦੋਂ ਅਸੀਂ ਇਸ ਨੂੰ ਸਹੀ ਦਿਸ਼ਾ ਦਿਖਾਉਂਦੇ ਹਾਂ। ਦਿਨ ਦੀ ਸ਼ੁਰੂਆਤ ਚੰਗੇ ਵਿਚਾਰਾਂ ਨਾਲ ਕਰੋ। ਆਓ ਅਸੀਂ ਮਨ ਨੂੰ ਕੈਦ ਕਰਨ ਦੀ ਥਾਂ ਇਸ ਨੂੰ ਸਾਡੀ ਸਫਲਤਾ ਅਤੇ ਖੁਸ਼ਹਾਲੀ ਦਾ ਸਾਥੀ ਬਣਾਈਏ।
ਕਿਉਂਕਿ ਮਨ ਦੇ ਨਿਯੰਤਰਣ ਨਾਲ ਸਾਡੇ ਜੀਵਨ ਦੀ ਹਰ ਰੁਕਾਵਟ ਛੁੱਟ ਜਾਂਦੀ ਹੈ। ਧੰਨਵਾਦ। ਇਸ ਵੀਡੀਓ ਨੂੰ ਦੇਖਣ ਲਈ ਸ਼ੁਕਰੀਆ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨ। ਅੱਗੇ ਵੀ ਇਸੇ ਤਰ੍ਹਾਂ ਪ੍ਰੇਰਣਾਦਾਇਕ ਵੀਡੀਓਜ਼ ਦੇਖਣ ਲਈ ਸਾਡੇ ਨਾਲ ਜੁੜੇ ਰਹੋ।